ਇੱਧਰ ਬਣਨ ਲੱਗੀ ਆ ਜੀ ਹੁਣ ਬਰੂ ਦੀ ਕੌਫੀ, ਸਟਰੋਂਗ ਜਿਹੀ ਕੌਫੀ ਬਣਾ ਲਾਂਗੇ। ਇੱਧਰ ਹੋਣ ਡਿਆ ਦੁੱਧ ਬੋਇਲ ਤੇ ਇੱਧਰ ਕੌਫੀ ਲਈ ਇਲਾਇਚੀ ਵਗੈਰਾ ਜਿਹੜੀ ਵਿੱਚ ਐਡ ਕਰ ਦਿੱਤੀ ਆ। ਕੌਫੀ ਜ਼ਿਆਦਾ ਬਣਾਵਾਂਗੇ ਕਿਉਂਕਿ ਅਚਾਨਕ ਹੁਣ ਸਾਡਾ ਪਲਾਨ ਜਿਹੜਾ ਬਣ ਗਿਆ ਸ਼੍ਰੀ ਅਨੰਦਪੁਰ ਸਾਹਿਬ ਜਾਣ ਦਾ। ਇਹ ਜਿਹੜਾ ਇਹ ਦੁੱਧ ਗਰਮ ਕਰਨ ਡੇ ਜਿਹੜਾ, ਇਹਨੂੰ ਠੰਡਾ ਕਰਕੇ ਤੇ ਬੋਟਲਾਂ 'ਚ ਫਿਲ ਕਰ ਲਾਂਗੇ ਰੀਤ ਲਈ। ਤੇ ਬਾਕੀ ਜਿਹੜਾ ਵਾ ਇਹ ਦੁੱਧ ਦੀ ਸਾਰੇ ਦੀ ਕੌਫੀ ਬਣਾ ਕੇ ਥਰਮਸ ਜਿਹੜੀ ਫਿਲ ਕਰ ਲਾਂਗੇ, ਰਸਤੇ ਵਿੱਚ ਕੰਮ ਆਏਗੀ। ਕੁਝ ਹੁਣ ਪੀ ਕੇ ਜਾਵਾਂਗੇ ਪੂਰਾ ਮਿਲਕ ਦੇ ਨਾਲ। ਕੌਫੀ ਜਿਹੜੀ ਐਡ ਕਰ ਲੈਂਦੇ ਉਹਦੇ ਵਿੱਚ। ਕੌਫੀ ਜਿਹੜੀ ਐਡ ਕਰ ਦਿੱਤੀ ਆ। ਸਰਦਾਰ ਜੀ ਜਿਹੜੇ ਉਹ ਗਏ ਨੇ ਅਜਨਾਲੇ, ਕਹਿੰਦੇ ਮੈਂ ਗੱਡੀ ਨੂੰ ਇੱਕ ਵਾਰੀ ਪ੍ਰੋਪਰ ਉਹਦੀ ਚੈਕਿੰਗ ਕਰਵਾ ਲਾਂ, ਕਿਉਂਕਿ ਸਫ਼ਰ ਤੇ ਜਾਣਾ ਹੈ, ਇਸ ਕਰਕੇ। ਮੈਂ ਕੌਫੀ ਵਗੈਰਾ ਜਿਹੜੀ ਉਹ ਹੁਣ ਥਰਮਸ 'ਚ ਫਿਲ ਕਰ ਲੈਂਦੀ ਹਾਂ। ਰੀਤ ਲਈ ਜਿਹੜਾ ਦੁੱਧ ਗਰਮ ਕੀਤਾ, ਉਹਨੂੰ ਠੰਡਾ ਕਰਕੇ ਉਹਨੂੰ ਵੀ ਫਿਲ ਕਰ ਲੈਂਦੇ ਹਾਂ ਬੋਟਲ ਵਿੱਚ। ਚਲੋ ਜੀ, ਪੈਕਿੰਗ ਸਾਡੀ ਗਈ ਹੈ ਹੋ। ਹਾਂ ਜੀ, ਕੰਬਲ, ਬੈੱਡ ਸ਼ੀਟ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅਚਾਨਕ ਸ਼ਾਮ ਨੂੰ ਪਲਾਨ ਬਣਿਆ ਸੀ ਜਾਣ ਦਾ। ਮੈਂ ਜਲਦੀ ਨਾਲ ਕੱਪੜੇ ਵਗੈਰਾ ਪ੍ਰੈਸ ਕਰਕੇ ਪੈਕਿੰਗ ਕਰ ਲਈ। ਗੁਰਦੁਆਰਾ ਸਾਹਿਬ? ਕਿਹੜੇ ਗੁਰਦੁਆਰਾ ਸਾਹਿਬ ਚੱਲੇ? ਅਸੀਂ ਚੱਲੇ ਆਂ ਸ਼੍ਰੀ ਅਨੰਦਪੁਰ ਸਾਹਿਬ। ਇਹ ਤੇ ਤੁਸੀਂ ਪੀਣ ਡਏ ਓ ਦੁੱਧ, ਭੁੱਖ ਲੱਗ ਗਈ ਤੁਹਾਨੂੰ? ਇਹ ਸੰਗਤ ਜਿਹੜੀ ਆ ਜਾਣ ਡਈ ਆ ਸ਼੍ਰੀ ਦਰਬਾਰ ਸਾਹਿਬ, ਸਵੇਰੇ ਆ ਸੰਗਰਾਂਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੇ ਚੱਲੇ ਆ?
ਆਪਾਂ ਅਨੰਦਪੁਰ ਸਾਹਿਬ।
ਸ਼੍ਰੀ ਅਨੰਦਪੁਰ ਸਾਹਿਬ ਪੁੱਤ ਬੋਲੀਦਾ। ਕੀ ਬੋਲੀਦਾ?
ਸ੍ਰੀ ਰਾਮ।
ਸ਼੍ਰੀ ਅਨੰਦਪੁਰ ਸਾਹਿਬ।
ਸ੍ਰੀ ਅਨੰਦਪੁਰ ਸਾਹਿਬ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਇਹ ਤਾਂ ਹੋਰ ਲੈਣੇ ਸੀ ਬਿਸਕਟ?
ਨਹੀਂ।
ਬਸ?
ਚਲੋ ਜੀ, ਪੈਟਰੋਲ ਵੀ ਫੁੱਲ ਕਰਵਾ ਲਿਆ।
ਅੱਜ ਕਰਾਉਣਾ ਅੰਦਰ ਵੀ।
ਕਰਵਾ ਲਿਆ ਪੁੱਤ।
ਆ ਪੈਟਰੋਲ ਕਰਾ ਲਿਆ, ਉਹ ਵੀ ਕਰਾਉਣਾ ਜੀ।
ਹਵਾ ਡੇ ਆ ਪਾਪਾ ਗੱਡੀ ਵਿੱਚ ਚੈੱਕ ਕਰਵਾਉਣ ਇੱਕ ਵਾਰ ਫੇਰ ਤੋਂ।
ਹਵਾ ਕਰਾਉਣਾ। ਗ੍ਰੀਨ ਲੱਗਦੀ ਹੈ, ਫਿਰ ਰੁਕਦੇ ਹੀ ਨਹੀਂ। ਫਿਰ ਰੈੱਡ ਲਾਈਟ ਲੱਗਦੀ ਹੈ ਤੇ ਰੁਕਦੇ ਹੀ ਨਹੀਂ। ਫਿਰ ਬਲੂ ਲਾਈਟ ਲੱਗਦੀ ਹੈ ਤੇ ਅੱਗੇ ਹੋ ਜਾਂਦਾ ਹੈ।
ਇਹ ਭਲਾ ਕੀ ਸੁਣਾਉਣ ਡਈ ਤੁਹਾਨੂੰ?
ਪਤਾ ਮੈਨੂੰ, ਲਾਈਟਾਂ ਦਾ ਸੁਣਾਉਣ।
ਸਕੂਲ ਜਿਹੜਾ ਇਹਨਾਂ ਨੂੰ ਸਿਖਾਇਆ ਹੈ ਨਾ, ਹਾਂ, ਤੇ ਉਹ ਸਿਖਾਉਣ ਡਈ।
ਉੱਥੇ ਪੇਪਰ ਦੇਣ ਡਏ ਸੀ ਨਾ ਕੁਝ, ਹਨਾ? ਹਾਂਜੀ। ਤੇ ਆਪਾਂ ਫਿਰ ਚੱਲ ਗਏ। ਮੈਮ ਨੇ ਕਿਹਾ ਸੀ ਗ੍ਰੀਨ, ਬਲੂ, ਹਾਂਜੀ, ਰੈੱਡ।
ਹਾਂ।
ਬਸ ਜਦੋਂ ਤੁਸੀਂ ਜਾਂਦੇ ਹੋ ਤੇ ਅਗਲੀ ਗੱਡੀ ਤੇ ਰੈੱਡ, ਗ੍ਰੀਨ ਲਾਈਟ ਤੇ ਲੱਗਦੇ ਹੋ, ਸਟਾਪ ਹੋ ਜਾਂਦਾ ਹੈ, ਹਨਾ? ਤੇ ਰੈੱਡ ਲਾਈਟ ਤੇ ਰੁਕ ਜਾਈਦਾ, ਹਨਾ? ਤੇ ਫਿਰ ਗ੍ਰੀਨ ਲਾਈਟ ਤੇ ਗੋ ਹੋ ਜਾਂਦਾ ਹੈ।
ਓ ਵਾਓ, ਇਹ ਰੀਤ ਨੂੰ ਸਾਰਾ ਪਤਾ ਹੈ।
ਉਹ ਵਾਲੀ ਲਾਈਟ ਲੱਗਦੀ ਪਈ।
ਖਾ ਲੈਂਦੇ।
ਹਵਾਈ ਅੱਡਾ। ਭੁੱਖ ਲੱਗੀ ਤੁਹਾਨੂੰ?
ਹਾਂਜੀ।
ਚਲੋ ਹੁਣ ਸਨਰਾਈਜ਼ ਵਿਲੇਜ ਹੈ ਨਾ, ਉੱਥੇ ਖਾਂਦੇ ਆ।
ਹਵੇਲੀ ਚੱਲਦੀ ਏ।
ਨਹੀਂ, ਹਵੇਲੀ ਨਹੀਂ।
ਇੱਥੇ ਖਾ ਕੇ ਵੇਖੀਏ।
ਇੱਥੇ ਅੱਜ ਐਤਕੀ ਇੱਥੇ ਖਾਣੀ ਹੈ ਰੋਟੀ।
ਫਿਰ ਆਏ ਤੇ ਉੱਥੇ।
ਸਨਰਾਈਜ਼ ਵਿਲੇਜ। ਰੀਤ ਕਹਿੰਦੀ ਫੇਰ ਉੱਥੇ ਆ ਗਏ, ਤੇ ਪੁੱਤ ਉੱਥੋਂ ਗਏ ਹਾਂ, ਫਿਰ ਚੱਲੇ ਹਾਂ ਉਹਦੇ ਵਿੱਚ ਏਅਰਪੋਰਟ ਜਿਹੜਾ ਐਰੋਪਲੇਨ ਵਿੱਚ ਵਾ ਸਿਸਟਮ।
ਆ ਜਾਓ।
ਇਹ ਬ੍ਰਦਰਜ਼ ਢਾਬਾ ਜਿੱਥੇ ਅਸੀਂ ਰੋਟੀ ਖਾਣ ਲਈ ਰੁਕੇ ਹਾਂ। ਰੀਤ ਡੇ ਇੱਥੇ ਆਪਣਾ ਇੰਜੋਏ ਕਰਨ। ਢਾਬੇ ਦੇ ਅੰਦਰ ਤੇ ਅਜੇ ਅਸੀਂ ਐਂਟਰੀ ਕਰਨੀ ਆ ਰੋਟੀ ਖਾਣ ਲਈ। ਰੀਤ ਜਿਹੜੇ ਇੱਥੇ ਆਰਮੀ ਵਾਲਿਆਂ ਦੇ ਟੈਂਕ ਦੇਖ ਕੇ ਤੇ ਡੇ ਸੀ ਇੰਜੋਏ ਕਰਨ। ਉਸ ਤੋਂ ਬਾਅਦ ਫੇਰ ਉਹ ਡੇ ਆਪਣੇ ਪਾਪਾ ਦੇ ਨਾਲ। ਰੀਤ ਸਾਡਾ ਪੁੱਤ ਜਿਹੜਾ ਇਹ ਫਨ ਸ਼ਨ ਕਰਨ ਦਾ ਕੋਈ ਮੌਕਾ ਜਿਹੜਾ ਇੰਜੋਏ ਕਰਨ ਦਾ ਹੱਥੋਂ ਜਾਣ ਨਹੀਂ ਦਿੰਦੇ। ਕਹਿੰਦੀ ਇੰਨਾ ਵੱਡਾ ਜਹਾਜ਼। ਕਿੱਥੇ ਕੁ ਪਹੁੰਚ ਗਏ ਆ?
ਹਵੇਲੀ ਲਾਗੇ, ਜਲੰਧਰ ਹਵੇਲੀ ਲਾਗੇ, ਜਲੰਧਰ ਪਹੁੰਚ ਗਏ।
ਜੇ ਸਤਿਗੁਰ ਨਦਰ ਕਰੇ।
ਰੀਤ ਤੇ ਰੀਤ ਦੇ ਪਾਪਾ ਚਲੇ ਗਏ ਆ। ਰੀਤ ਮੰਗਣ ਡਈ ਫਰੂਟੀ। ਫਰੂਟੀ ਲੈਣ ਗਏ, ਦੇਖੋ ਕੀ ਕੀ ਲੈ ਕੇ ਆਉਂਦੇ ਆ। ਅਸੀਂ ਪੀਵਾਂਗੇ ਹੁਣ ਕੌਫੀ, ਰਸਤੇ ਵਿੱਚ ਰੁਕਨੇ ਆਂ।
ਅਸੀਂ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹੋਲੇ ਮਹੱਲੇ ਤੋਂ ਪਹਿਲੋਂ ਹੀ ਮੱਥਾ ਟੇਕ ਆਉਣ ਲੱਗੇ ਆਂ। ਨਾਲੇ ਗੁਰਦੁਆਰਾ ਸਾਹਿਬ ਜਿਹੜੇ ਨੇ ਲਾਗੇ ਹੋਰ, ਉਹਨਾਂ ਦੇ ਦਰਸ਼ਨ ਕਰ ਆਉਣ ਲੱਗੇ ਆਂ, ਕਿਉਂਕਿ ਫਿਰ ਰੀਤ ਦੇ ਸਕੂਲ ਸਟਾਰਟ ਹੋ ਜਾਣੇ, ਨਾਲੇ ਬਾਅਦ ਚ ਹੋਲੇ ਮਹੱਲੇ ਤੇ ਫਿਰ ਸੰਗਤ ਜ਼ਿਆਦਾ ਹੁੰਦੀ ਹੈ, ਇਹ ਕਰਕੇ ਫਿਰ ਬੱਚਿਆਂ ਦੇ ਨਾਲ ਮੱਥਾ ਟੇਕਣਾ ਜਿਹੜਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ।
ਚਲੋ ਫਿਰ ਪੀਓ ਫਰੂਟੀ ਤੇ ਖਾਓ। ਮੈਂ ਸੋਚਿਆ ਸੀ ਵੀ ਚੱਲ ਕੌਫੀ ਪੀਵਾਂਗੇ ਹੁਣ, ਤੁਸੀਂ ਥਮਸ ਅਪ ਪੀ ਜਾਂਦੇ ਹੋ। Can ਤੇ ਰੀਤ ਜਿਹੜੇ ਫਰੂਟੀ, ਰੀਤ ਨੇ ਚਲੋ ਫਰੂਟੀ ਪੀਣੀ ਸੀ ਤੇ ਰਹਿ ਗਈ ਵਿੱਚ ਮੈਂ। ਨਹੀਂ, ਮੈਂ ਇਹ ਨਹੀਂ ਪੀਣੀ, ਮੈਂ ਤੇ ਕੌਫੀ ਪੀਣੀ ਸੀ, ਮੈਂ ਥਮਸ ਅਪ ਨਹੀਂ ਪੀਣਾ ਤੇ ਨਾ ਮੈਂ ਫਰੂਟੀ ਪੀਣੀ। ਟਾਈਮ ਹੋ ਚੁੱਕੇ ਆ ਰਾਤ ਦੇ 12:30। ਹਾਂ।
ਉਹ ਲੈਣਾ ਸੀ ਪੀਤੀ ਆ।
ਕਿਤੇ ਤੇ ਬੜੀਆਂ ਲਾਈਟਾਂ ਜਿਹੀਆਂ ਜਗਣ ਡੀਆਂ। ਬਾਹਰ ਬਹੁਤ ਸੋਹਣਾ ਮੌਸਮ ਆ। ਆਹ ਸ਼੍ਰੀ ਨੈਣਾ ਦੇਵੀ ਰਸਤਾ ਜਿਹੜਾ ਜਾਂਦਾ ਹੈ ਨਾ, ਆਹ ਵੇਖੋ ਲਿਖਿਆ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਆ ਗਏ ਅਸੀਂ ਸ੍ਰੀ ਅਨੰਦਪੁਰ ਸਾਹਿਬ।
ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ। ਪਹੁੰਚ ਚੁੱਕੇ ਜੀ ਅਸੀਂ ਭਾਈ ਬਚਿੱਤਰ ਸਿੰਘ ਜੀ ਯਾਤਰੀ ਨਿਵਾਸ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਇੱਥੇ ਹੁਣ ਅਸੀਂ ਕਰਾਂਗੇ ਸਟੇ। ਸਰਦਾਰ ਜੀ ਗਏ ਨੇ ਹੁਣ ਗੇਟ ਜਿਹੜਾ ਓਪਨ ਕਰਵਾਉਣ, ਗੇਟ ਜਿਹੜਾ ਉਹਨਾਂ ਨੇ ਬੰਦ ਕਰ ਦਿੱਤਾ। ਛੋਟੇ ਗੇਟ ਰਾਹੀਂ ਗਏ ਉਹ, ਅੰਦਰ ਐਂਟਰ ਹੋਏ।
ਪਹੁੰਚ ਚੁੱਕੇ ਹਾਂ ਜੀ ਅਸੀਂ, ਜਿਹੜਾ ਸਾਨੂੰ ਰੂਮ ਮਿਲਿਆ, ਜਿਹੜਾ ਅਸੀਂ ਰੂਮ ਲਿਆ ਹੈ। ਚਲੋ ਜੀ, ਤੇ ਹੁਣ ਬੈੱਡਸ਼ੀਟ ਜਿਹੜੀ ਉਹ ਆਪਣੀ ਵਿਛਾ ਲਈਏ ਤੇ ਆਪਣਾ ਕੰਬਲ ਜਿਹੜਾ ਸੈੱਟ ਕਰ ਲਈਏ। ਹਾਂ, ਉੱਠੋ ਪੁੱਤ। ਬੈੱਡਸ਼ੀਟ ਜਿਹੜੀ ਆਪਣੀ ਵਿਛਾਤੀ ਹੈ ਤੇ ਬਲੈਂਕਟ ਇੱਧਰ ਆਪਣਾ ਰੱਖ ਲਿਆ। ਤੇ ਰੀਤ ਦੇ ਪਾਪਾ ਜਿਹੜੇ ਗੱਡੀ 'ਚੋਂ ਬਾਕੀ ਜਿਹੜਾ ਸਮਾਨ ਰਹਿੰਦਾ ਉਹ ਲੈਣ ਗਏ ਆ। ਇੱਧਰ ਲਿਆ ਕੇ ਬੈਗ ਵਗੈਰਾ ਅਸੀਂ ਆਪਣੇ ਰੱਖ ਲਏ ਆ।
ਅਸੀਂ ਸ਼ਾਮ ਨੂੰ ਅਜਨਾਲਾ ਅੰਮ੍ਰਿਤਸਰ ਤੋਂ ਚੱਲੇ ਸੀ 8 ਵਜੇ।
ਰਾਤ ਦਾ 1:30 ਵੱਜ ਚੁੱਕੇ ਆ ਤੇ ਰੀਤ ਨੇ ਰਸਤੇ 'ਚ ਸੌਂ ਲਿਆ ਤੇ ਰੀਤ ਹੁਣ ਜਾ ਕੇ ਦੇਖਣ ਡੇ ਵੀ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਹੋ ਚੁੱਕੀ ਹੈ ਜੀ ਪਿਆਰੀ ਪਿਆਰੀ ਸਵੇਰ ਤੇ ਰੀਤ ਜਿਹੜੇ ਫਰੈਸ਼ ਹੋ ਕੇ ਬੈਠੇ ਆ। ਰੀਤ ਨੇ ਅਜੇ ਸਿਰ ਜਿਹੜਾ ਵਹਾਣਾ। ਰੀਤ ਦੇ ਪਾਪਾ ਜਿਹੜੇ ਉਹ ਰੈਡੀ ਹੋ ਕੇ ਗਏ ਨੇ, ਪਰ ਉਹਨਾਂ ਨੂੰ ਬਾਹਰ ਕੋਈ ਕੰਮ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਕਿੱਦਾਂ? ਸਭ ਠੀਕ ਠਾਕ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਨੈਕਸਟ ਮਾਰਨਿੰਗ ਹੋ ਚੁੱਕੀ ਆ ਪਿਆਰੀ ਜਿਹੀ। ਤੇ ਹੁਣ ਅਸੀਂ ਰੈਡੀ ਹੋ ਕੇ ਜਾਣ ਲੱਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ। ਹੁਣ ਅਸੀਂ ਜਾਵਾਂਗੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ। ਬਣੇ ਰਹੋ ਸਾਡੇ ਨਾਲ ਵਲੋਗ ਵਿੱਚ, ਤੁਸੀਂ ਵੀ ਕਰਿਓ ਗੁਰਦੁਆਰਾ ਸਾਹਿਬ ਦੇ ਦਰਸ਼ਨ, ਨਾਲੇ ਸੰਗਤ ਦੇ ਦਰਸ਼ਨ। ਜਿੰਨਾ ਸਾਡੇ ਕੋਲ ਹੋ ਸਕੇਗਾ ਤੁਹਾਨੂੰ ਦਰਸ਼ਨ ਕਰਾਵਾਂਗੇ, ਕਿਉਂਕਿ ਅੰਦਰ ਜਿਹੜਾ ਫੋਨ ਅਲਾਊਡ ਨਹੀਂ ਹੁੰਦਾ ਗੁਰਦੁਆਰਾ ਸਾਹਿਬ ਦੇ। ਰੀਤ, ਰੀਤ ਦੀ ਗੁੱਤ ਬਹੁਤ ਸੋਹਣੀ ਹੋਈ ਹੈ, ਹਨਾ? ਇੱਧਰ ਕਰੋ, ਇੱਧਰ ਕਰਿਓ, ਇੱਧਰ। Very good. ਚਲੋ ਹੁਣ ਆਪਣਾ ਦੁਪੱਟਾ ਲਓ ਸਿਰ ਤੇ। ਰੀਤ, ਦੁਪੱਟਾ ਲਓ, ਸਿਰ ਤੇ ਲਓ। Very good, very good, very good. ਆ ਜਾਓ ਵੱਡਾ। ਚਲੋ ਪਾਪਾ, ਚਲੋ, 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 ਸ਼ਾਬਾਸ਼। ਇੱਕ ਮਿੰਟ।
ਕਿੰਨੀਆਂ ਵੱਡੀਆਂ ਵੱਡੀਆਂ ਇੱਥੇ ਪਹਾੜੀਆਂ ਦੇ ਤੇ ਨੈਣਾ ਦੇਵੀ ਇੱਥੋਂ ਕਿੰਨੀ ਜ਼ਿਆਦਾ ਵੇਖਦੇ।
ਇਹ ਤੈਨੂੰ ਉੱਥੇ ਰਹਿਣ ਦੀਏ, ਬਾਅਦ ਚ ਆਣ ਕੇ ਲੈ ਜਾਵਾਂਗੇ।
ਗੁਰੂ ਘਰ ਆਏ ਹੋਈਏ ਤੇ ਇਹ ਕਿੱਦਾਂ ਹੋ ਸਕਦਾ ਵੀ ਅਸੀਂ ਲੰਗਰ ਜਿਹੜਾ ਨਾ ਛਕੀਏ। ਪਹਿਲਾਂ ਅਸੀਂ ਲੰਗਰ ਦਾ ਪ੍ਰਸ਼ਾਦਾ ਛਕਿਆ, ਉਸ ਤੋਂ ਬਾਅਦ 'ਚ ਅਸੀਂ ਲੰਗਰ ਦੀ ਚਾਹ ਪੀਤੀ ਤੇ ਹੁਣ ਇੱਧਰ ਅਸੀਂ ਪਹੁੰਚ ਗਏ ਹਾਂ ਜੀ, ਜਿਹੜੀਆਂ ਗੁਰਦੁਆਰਾ ਸਾਹਿਬ ਦੇ ਅੰਦਰ ਦੁਕਾਨਾਂ ਲੱਗੀਆਂ ਹੁੰਦੀਆਂ। ਉੱਥੋਂ ਰੀਤ ਨੂੰ ਲੈ ਕੇ ਦਿੱਤੇ ਹੇਅਰ ਪਿੰਸ ਵਗੈਰਾ।
ਵਿਰਾਸਤ ਏ ਖਾਲਸਾ।
ਵਿਰਾਸਤ ਏ ਖਾਲਸਾ। ਪਹਿਲਾਂ ਜਾਣ ਦਾ ਸਾਡਾ ਇਰਾਦਾ ਸੀ, ਹੁਣ ਨਹੀਂ ਜਾਣਾ, ਜਾਂ ਟਾਈਮ ਇੱਥੇ ਹੀ ਲੱਗ ਜਾਣਾ। पहाड़ों में आकर ਤੇ ਆਪ ਪੀ ਰਹੇ ਹੋ ਮਾਊਂਟਨ ਡਿਊ।
Mountain Dew.
डर के आगे जीत है।
डर के आगे जीत है।
ਪਰ ਅਸੀਂ ਤਾਂ ਕਿਸੇ ਕੋਲੋਂ ਡਰਦੇ ਹੀ ਨਹੀਂ। ਪਰ ਅਸੀਂ ਤਾਂ ਕਿਸੇ ਕੋਲੋਂ ਡਰਦੇ ਹੀ ਨਹੀਂ।
ਅਸੀਂ ਸਿਰਫ ਪਰਮਾਤਮਾ ਕੋਲੋਂ ਡਰਨੇ, ਹੋਰ ਅਸੀਂ ਕਿਸੇ ਕੋਲੋਂ ਨਹੀਂ ਡਰਦੇ। ਸਿਰਫ ਇੱਕ ਰੱਬ ਕੋਲੋਂ ਡਰਨੇ ਆ ਤੇ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਹਰ ਇੱਕ ਜਿਹੜਾ ਕੰਮ ਹੈ ਉਹ ਕਰਨੇ ਆ, ਤੇ ਹੋਰ ਅਸੀਂ ਕਿਸੇ ਕੋਲੋਂ ਨਹੀਂ ਡਰਦੇ। ਫੋਕਸ। ਕੈਮਰਾਮੈਨ, ਜਲਦੀ ਫੋਕਸ ਕਰੋ। ਕਿੰਨਾ ਵਧੀਆ ਨਾ, ਮਤਲਬ ਵੀ ਇੱਧਰ ਐ ਸ਼ਾਂਤੀ ਜਿਹੀ ਆ।
ਹਾਂ, ਮਤਲਬ ਇੰਨੀ ਪਬਲਿਕ ਨਹੀਂ ਹੈਗੀ।
ਆਹ ਦੇਖੋ ਇਹ।
ਸ਼ੋਰ ਸ਼ਰਾਬਾ ਜਿਹਾ ਨਹੀਂ ਹੈਗਾ।
ਵਿੱਚ ਪਾਣੀ ਦੇ।
ਕਿੰਨਾ ਵਧੀਆ ਇੱਥੇ ਵਿਊ ਹੈ ਨਾ, ਬਹੁਤ ਪਿਆਰਾ। ਮੈਂ ਤੁਹਾਡੇ ਪਿੱਛੇ ਪੈ ਜੇ। ਰੀਤ, ਕੀ ਦੇਖਦੇ ਤੁਸੀਂ?
ਮੈਂ ਮਛਲੀ, ਮੈਂ ਖਾਣੀ ਖਾਣੀ ਆ।
ਡੂੰਘੀ ਹੁੰਦੀ ਆ।
ਨੈਣਾ ਦੇਵੀ।
ਤੇ ਮੈਂ
ਸੋਲਰ ਸਿਸਟਮ ਲੱਗਾ ਇੱਥੇ, ਫਿਰ ਹਿਮਾਚਲ ਦੀ ਜਿਹੜੀ ਲਾਈਟ ਇੱਥੋਂ ਹੀ ਆਉਂਦੀ ਹੋਏਗੀ, ਹੈ ਨਾ?
ਹਾਂ, ਉਹ ਜਿਹੜਾ ਨਾ, ਇੱਧਰ ਵਿਖਾ ਨਾ ਉਹਦੇ ਚ।
ਹਾਂ, ਕਿੰਨਾ ਵੱਡਾ ਹੈ।
ਜ਼ੂਮ ਕਰਕੇ ਵਿਖਾ।
ਜ਼ੂਮ ਕੀਤਾ। ਹਾਂ।
ਇਹਨਾਂ ਵੇਖੀਂ ਪੰਜਾਂ ਦਿਨਾਂ ਤੱਕ ਟਰਾਲੀਆਂ ਵੇਖੀਂ ਬੰਦ ਆ ਗਈ। ਅੱਜ 15 ਆ ਗਈ।
14 ਅੱਜ।
14 ਹੈ?
ਹਾਂਜੀ। ਅੱਜ ਕੀ ਸੀ ਭਲਾ? ਦੱਸੋ, ਕੀ ਸੀ ਅੱਜ? ਯਾਦ ਕਰੋ ਅੱਜ ਕੀ?
ਅੱਜ?
ਹਾਂ, ਅੱਜ ਗੁਰਦੁਆਰਾ ਸਾਹਿਬ ਕੀ ਸੀ?
ਸੰਗਰਾਂਦ।
ਹਾਂਜੀ। ਕਿੰਨਾ ਵਧੀਆ ਲੱਗਣ ਡਿਆ। ਏਦਾਂ ਲੱਗਣ ਡਿਆ ਬਿਲਕੁਲ ਅਸੀਂ ਨੈਣਾ ਦੇਵੀ ਦੇ ਕੋਲ ਹੀ ਪਹੁੰਚ ਗਏ ਆਂ। ਤੇ ਹੈ ਤੇ ਬਹੁਤ ਉੱਧਰ ਚੜ੍ਹਾਈ ਆ। ਉਹ ਦੇਖੋ, ਕਿੰਨਾ ਪਿਆਰਾ ਵਿਊ ਆ। ਗੱਡੀ ਫੜਾਈ ਹੋਏ ਨਾ ਕਿਤੇ।
ਉਹਦੇ ਤਾਰ ਦੇ ਥੱਲੇ।
ਮੈਂ ਤੇ ਪਿਛਲੀ ਵਾਰ ਨਾ ਜਲਦੀ ਨਹੀਂ ਆ ਗਏ ਸੀ ਆਹ ਗੁਰਦੁਆਰਾ ਸਾਹਿਬ।
ਹਾਂ।
ਤੇਰੇ ਕੋ ਪਾਪਾ ਵੀ ਗਏ।
ਨਿੱਕੂ ਬਾਬਾ, ਨਿੱਕੂ ਬਾਬੇ ਕਿੱਥੇ ਗਏ?
ਕਿੱਥੇ ਗਏ?
ਇਹ ਕਿੱਥੇ ਗਏ? ਹੈਂ?
ਮੈਂ ਪਤਾ ਹੀ ਉੱਥੇ ਗਏ।
ਉਹ ਜਗ੍ਹਾ ਤੇ ਗਏ।
ਗੁਰਦੁਆਰਾ ਸਾਹਿਬ।
ਕਿਹੜੇ ਗੁਰਦੁਆਰੇ?
ਉੱਥੇ ਛੱਡਣ ਤੇ ਮੈਂ ਚਲ ਗਈ ਤੇ ਉਹ ਚੀਜ਼ ਉਹਨੇ ਗੋਹਾ ਪਾਇਆ ਸੀ। ਮੰਮਾ, ਮੰਮਾ।
ਹਾਂ।
ਪਾकेट में डाल दो।
ਚਲੋ ਯਾਰ।
ਬਾਗ ਜਿਹਾ ਲਾਣ ਡੇ ਹਨਾ।
ਬਾਗ ਸਪਰੇਅ ਨਾਲ ਇਹਨਾਂ ਪਾਲਣਾ ਕਾਗਣਾ।
ਪਹਾੜ।
ਆ ਓਏ।
ਪਹਾੜ।
ਆ ਕਿੱਡੇ ਕਿੱਡੇ ਵੱਡੇ।
ਇਹ ਨਾ ਕਹਿੰਦੀ ਵਧੀਆ ਲੱਗਣ ਡਈ, ਕਹਿੰਦੀ ਮੌਸਮ ਏਦਾਂ ਹੀ ਹੁੰਦਾ।
ਮੈਂ ਵੀ ਲੈਣੀ ਆ।
ਲੈਣੀ ਆਪਣੇ ਕੋਲ ਤੇ ਵਾਧੂ ਆ।
ਬਸ ਕਰੋ।
ਮੇਰੀ ਗੱਲ ਸੁਣੋ।
ਗੁਰਦੁਆਰਾ ਸਾਹਿਬ ਦਾ।
ਸਿਰ ਜਿਹੜਾ ਮੇਰਾ ਦਰਦ ਕਰਨ ਡਿਆ ਕਿ ਤੁਹਾਡਾ ਵੀ ਘੁੰਮ ਘੁੰਮ ਕੇ ਪਹਾੜਾਂ 'ਚ।
ਮੇਰਾ ਵੀ ਕਰਨ ਡਿਆ ਭਰਾ।
ਹੁਣ ਕਿਹੜੇ ਗੁਰਦੁਆਰਾ ਸਾਹਿਬ ਚੱਲੇ? ਰੀਤ, ਉਧਰ ਪਾਣੀ ਦਾ ਵੇਲਾ ਪਾਈਪ ਲਾ ਲਾ ਕੇ ਤੇ ਫਿਰ ਪਾਣੀ ਆਉਂਦਾ ਵਾ।
ਇੱਥੇ ਅਸੀਂ ਥੋੜ੍ਹੀ ਦੇਰ ਰੁਕ ਕੇ ਕੀਤੀ ਹੈ ਫਿਰ ਤੋਂ ਪੇਟ ਪੂਜਾ।
ਨਹੀਂ, ਰੁਕ ਜਾ।
ਉਸ ਤੋਂ ਬਾਅਦ ਵਿੱਚ ਹੁਣ ਅਸੀਂ ਚੱਲ ਪਏ ਹਾਂ ਸ਼੍ਰੀ ਭੀਭੌਰ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ।
ਗੁਰਦੁਆਰਾ।
ਤੁਹਾਨੂੰ ਵੀ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਪਿਆਰਾ ਵਿਊ ਆ।
ਬਣੇ ਰਹੋ ਵਲੌਗ ਵਿੱਚ ਸਾਡੇ ਨਾਲ। ਤੇ ਬਹੁਤ ਹੀ ਪਿਆਰੇ ਪਿਆਰੇ ਜਿਹੜੇ ਵਿਊ ਆ ਰਸਤੇ ਵਿੱਚ ਦੇਖਣ ਲਾਇਕ, ਉਹ ਵੀ ਤੁਹਾਨੂੰ ਨਾਲ ਨਾਲ
ਪਾਣੀ ਨਾਲ ਜਿੱਦਾਂ ਬੰਨ੍ਹ ਕੇ ਰੱਖਿਆ ਹੁੰਦਾ।
ਬਹੁਤ ਸੋਹਣਾ ਵਿਊ ਹੈ।
ਇੱਕਦਮ।
ਚਲੋ ਅੱਗੇ ਅੱਗੇ ਵੀ ਬਣਦੇ ਆ।
ਕੋਈ ਗੱਡੀ।
ਏਡਾ ਵੱਡਾ ਮੰਕੀ ਆਏ ਹਾਏ।
ਓਏ।
ਰੋਡ ਤੇ ਵੀ ਆਹ ਦੇਖ, ਇੱਧਰ ਵੀ ਬੈਠੇ। ਆਏ, ਆਏ ਤੇ ਕਿੰਨੇ ਈ।
ਹੈਲੋ ਬਾ।
ਆਏ ਰੀਜ਼ਾ ਦੇਖ, ਦੇਖਿਆ ਕਿੰਨੇ ਮੰਕੀ ਆ?
ਕੀ?
ਮੰਕੀ ਵਾਲਾ ਨਹੀਂ, ਗੁਰਦੁਆਰਾ ਸਾਹਿਬ ਦਾ। ਉਹ ਦੇਖੋ, ਉੱਥੇ ਵੀ ਹੈ ਮੰਕੀ।
ਆਹ ਵੇ। ਚਲ, ਲੈ ਜਾਣ।
ਖਾ ਵੀ ਜਾਂਦਾ ਈ। ਤੇ ਮੈਂ ਫੋਨ ਪਕੜ ਲੈਣਾ ਈ, ਫੜ ਦੇ ਦੇ।
ਓਏ।
ਉਹਨੂੰ ਭਜਾ।
ਉਹ ਆਂਹਦੇ ਤੂੰ ਭੱਜ ਜਾ ਤੇ ਮੈਂ ਖਾਊਂ। ਆ ਗਿਆ ਬਿਸਕਟ ਲੈ ਕੇ ਨਾ ਫੜ ਕੇ, ਉਹ ਜੇ।
ਲੈ, ਲੈ, ਵੇਖ ਭਲਾ ਕਿੱਦਾਂ ਕਰਦਾ।
ਬਾਈ ਵੀ ਆ ਗਈ ਜੇ।
ਏ।
ਉਹ ਬਿਸਕਟ ਖਾਣ ਡਿਆ।
ਨਹੀਂ, ਦੇਖ ਲੋ ਯਾਰ।
ਗਾਈ ਨੇ ਲੈ ਜਾਣੇ ਉਹਦੇ ਕੋਲ ਖੋਹ ਕੇ।
ਓ ਜਾ ਯਾਰ।
ਖੋਹ ਲਿਆ ਸੀ ਉਹਨੇ। ਉਹ ਫੜ ਕੇ ਬੈਠਾ। ਉਹ ਵੇਖੋ ਫੜ ਕੇ ਬੈਠਾ। ਬਿਸਕਟ ਹਾਂ ਜੇ ਫੜੇ ਉਹਨੇ।
ਖਾ ਲਾ।
ਖਾਣ ਡਿਆ ਉਹ, ਉਹਦੇ ਕੋਲ ਪੈਕਟ ਖੁੱਲਣਾ ਹੀ ਨਹੀਂ ਵਿਚਾਰੇ ਤੇ ਖਰਾਬ ਹੋਏ। ਮੈਂ ਤੁਹਾਨੂੰ ਕਿਹਾ ਨਾ ਖੋਲ ਦੋ ਉਹਨੂੰ।
ਉਹਨੇ ਖੋਲ
ਉਹਨੇ ਖੋਲ ਲੈਣਾ, ਖਾ ਲੈਣਾ ਉਹਨੇ। ਇਹਨਾਂ ਲੜੀ ਜਾਣਾ, ਬਾਕੀ ਉਹ ਆਣ ਕੇ ਬੈਠੇ ਹੀ ਹੋਰ। ਉਹ ਜੇ, ਤੇ ਇੱਕ ਉਹ ਉੱਧਰ ਬੈਠਾ। ਓਏ, ਉਹ ਵੀ ਖੋਲਣ ਡਿਆ, ਉਹ ਵੇਖੋ ਵੀ।
ਉਹ ਖੋਲ੍ਹਤਾ।
ਕਿੱਦਾਂ ਖੋਲ੍ਹਣ ਡਿਆ ਨਾ।
ਇਹ ਵੇਖੀਂ ਖਾਂਦਾ।
ਹਾਂ, ਉਹ ਫੜਦਾ ਵੇਖ ਕਿੱਦਾਂ ਜੇ, ਹੈਨਾ?
ਉਹਦੇ ਵਿੱਚ ਗਾਈ ਗਈ।
ਗਾਂ ਚੱਲੀ ਉਹਦੇ ਵੱਲ ਖਾਣ। ਚਲੋ ਖਾ ਲੈਣੇ ਹੁਣ, ਚਲੋ, ਚਲੋ ਵਿਚਾਰੇ।
ਮੈਂ ਵੇਖ ਲਈ।
ਉਹ ਦੂਜੀ ਆਈ ਤੇ ਇਹਨੇ ਮੈਨੂੰ ਮਾਰਨਾ ਇੱਕ ਇਹਨੇ ਫੜ ਕੇ, ਹੈਨਾ?
ਇਹ ਪਿੱਛੇ।
ਉਹ ਵੇਖ ਕਿੱਦਾਂ ਵੇਖਣ ਡਈ ਉਹਦੇ।
ਉਹਨੇ ਮੈਂ ਸਾਨੂੰ ਮਿਲੇ ਨਹੀਂ। ਇਹਨਾਂ ਨੂੰ ਨਮਕੀਨ ਪਾ ਦਈਏ।
ਲੈ ਵੇ।
ਉਹ ਖਾਣ ਡਿਆ। ਓਏ ਹਾਂ, ਉਹ ਖੋਲ੍ਹ ਲਿਆ ਉਹਨੇ ਪੈਕਟ, ਉਹ ਖਿਲਾਰ ਵੀ ਲਏ ਆ। ਉਹਨੇ ਢੇਰੀ ਲਾ ਲਈ ਉਹਨੇ। ਓਏ, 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 ਸਾਰੇ ਖਿਲਾਰ ਕੇ, ਓਏ।
ਦੂਜਿਆਂ ਨੂੰ ਲੱਗ
ਲੱਭਣ ਡਿਆ ਵਿੱਚੋਂ ਵੇਖ ਕੀ, ਓਏ ਖਾਣ ਡਿਆ। ਹੁਣ ਇਹਨੇ ਨਹੀਂ ਦੇਣੇ ਉਹਨਾਂ ਨੂੰ। ਸਾਰਾ ਉਹ ਲਿਫਾਫੇ ਚ ਸਾਰੇ ਢੇਰੀ ਲਾ ਲਏ ਅੱਗੇ।
ਕਿੱਦਾਂ
ਦੂਜੇ ਵਿਚਾਰੇ ਕਿੱਦਾਂ ਵੇਖਣ ਡਿਆ ਹੈ, ਉਹਨਾਂ ਨੂੰ ਵੀ ਦੇ ਛੱਡ। ਹੁਣ ਮੇਰੇ ਕੋਲ ਬਿਸਕੁਟ ਨਹੀਂ ਹੈਗੇ, ਨਮਕੀਨ ਸੀ, ਨਮਕੀਨ ਇਹਨਾਂ ਕੋਲ ਫੜੀ ਨਹੀਂ ਜਾਣੀ ਨਾ, ਨਹੀਂ ਤੇ ਦੇ ਦੇਣੀ ਸੀ ਇਹਨਾਂ ਨੂੰ, ਕਿਉਂਕਿ ਉਹ ਇਹਨਾਂ ਕੋਲ ਖਿੱਲਰ ਜਾਣੀ ਜਿੱਦਾਂ ਇਹ ਆਪੋ ਚ ਡਏ ਆ ਲੜਨ। ਚਲੋ, ਖਾਣ ਡਿਆ ਬੜਾ ਸੋਹਣਾ ਉਹ।
ਇਹ ਵੇਖਿਆ ਈ?
ਬਾਕੀ ਬਹਿ ਕੇ ਵੇਖਣ ਡਏ।
ਹਾਏ, ਉਹਨਾਂ ਨੂੰ ਦਿੱਤੇ ਹੀ ਨਹੀਂ।
ਦਿੱਤੇ ਨਹੀਂ? ਚੱਲ ਕੋਈ ਨਹੀਂ, ਉਹਨਾਂ ਨੂੰ ਹੋਰ ਕੋਈ ਦੇ ਜੂਗਾ।
ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਉਹਨਾਂ ਨੂੰ ਵੀ ਦੇ ਦੇ।
ਦੀਵਾਰਾਂ ਬਣੀਆਂ ਨਾ, ਇਹ ਕਾਲਜ ਆ ਜਾਂ ਸਕੂਲ ਆ, ਕੀ ਆ, ਤੇ ਉਹ ਬਹੁਤ ਸੋਹਣੀਆਂ ਲੱਗਦੀਆਂ। ਰੀਤ, ਆਪਣੇ ਕੋਲ ਮੰਚ ਚਾਕਲੇਟ ਹੈਗੀਆਂ ਨੇ, ਖਾਈਏ?
ਹਾਂ, ਚਲ।
ਨਹੀਂ, ਇਹ ਖਰੀਦ ਕੇ ਲਿਆਏ, ਇਹਨੂੰ ਕੀ ਕਰਨਾ ਤੁਸੀਂ?
ਇਹ ਤੈਨੂੰ ਨਹੀਂ ਪਤਾ, ਇਹ ਬੜੇ ਕੰਮ ਆਉਂਦਾ ਵੀ।
ਬੜੇ ਕੰਮ ਆਉਂਦਾ ਵਾ, ਹੈਂ। ਇਹ ਲੈ ਆਏ ਤੁਸੀਂ ਖਰੀਦ ਕੇ, ਇਹਨੂੰ ਤੁਸੀਂ ਕੀ ਕਰਨਾ?
ਇਹ ਬੜੇ ਕੰਮ ਆਉਂਦਾ।
ਤੁਸੀਂ ਕਿਹੜਾ ਡਏ ਹੁੰਦੇ ਹੋ ਵਲੌਗਿੰਗ ਕਰਨ? ਰੀਤ, ਪਾਪਾ ਕਿੱਥੇ ਗਏ?
ਪਾਪਾ ਜੂਸ ਲੈਣ।
ਗੰਨੇ ਦਾ ਜੂਸ ਲੈਣ।
ਗੰਨੇ ਦਾ ਜੂਸ ਲੈਣ।
ਹੋਰ ਰੀਤ ਲਈ ਕੀ ਲੈਣ ਗਏ ਆ?
Ice cream.
ਤੇ ਆਈਸਕ੍ਰੀਮ ਖਾਣੀ, ਤੁਸੀਂ ਨਹੀਂ ਜੂਸ ਪੀਣਾ?
ਨਹੀਂ, ਮੈਂ ਜੂਸ ਪੀਣਾ ਨਹੀਂ ਹੈ, ਮੈਂ
ਗੰਨੇ ਦਾ ਜੂਸ ਪੀਣ ਤੋਂ ਬਾਅਦ 'ਚ ਹੁਣ ਰਬੜੀ ਵਾਲੀ ਖਾਣ ਲੱਗੇ ਕੁਲਫੀ। ਕੁਲਫੀ ਬਹੁਤ ਜ਼ਿਆਦਾ ਟੇਸਟ ਆ। ਹੋਰ ਤੇ ਪਤਾ ਨਹੀਂ ਹੈਂ, ਮੇਰੀ ਗੱਲ ਸੁਣਿਓ, ਹੋਰ ਤੇ ਪਤਾ ਨਹੀਂ, ਹੋਰ ਤੇ ਪਤਾ ਨਹੀਂ, ਜਿਹੜੀ ਕੁਲਫੀ ਦੀ ਪੈਕਿੰਗ ਹੈ ਨਾ, ਉਹਦੇ ਤੇ ਲਿਖਿਆ ਹੈ ਖੋਇਆ ਕੁਲਫੀ ਸ਼ਿਮਲਾ, ਸ਼ਿਮਲਾ ਖੋਇਆ ਕੁਲਫੀ।
ਇੱਧਰ।
ਪੈਕਿੰਗ ਬੜੀ ਘੈਂਟ ਸੀ, ਹੈਂ।
ਨੈਕਸਟ ਵਲੌਗ ਜ਼ਰੂਰ ਦੇਖਿਓ, ਸ਼੍ਰੀ ਅਨੰਦਪੁਰ ਸਾਹਿਬ ਤੋਂ ਵਾਪਸੀ।